ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਅਜਨਾਲਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਅੰਮ੍ਰਿਤਸਰ ਵਿੱਚ ਮੀਡੀਆ ਨਾਲ ਗੱਲਬਾਤ ਕੀਤੀ। ਧਾਲੀਵਾਲ ਨੇ ਕਿਹਾ ਕਿ ਪੰਜਾਬ ਦੇ ਵਿੱਚ ਆਏ ਹੜ੍ਹਾਂ ਨੇ ਬਹੁਤ ਨੁਕਸਾਨ ਕੀਤਾ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨੇ ਹੜ੍ਹ ਪੀੜਤਾਂ ਦੀ ਹਰ ਸੰਭਵ ਮਦਦ ਕੀਤੀ ਹੈ। ਧਾਲੀਵਾਲ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਸਰਕਾਰ ਵੱਲੋਂ ਅਜਨਾਲਾ ਹਲਕੇ ਵਿੱਚ ਹੜ੍ਹ ਪੀੜਤਾਂ ਨੂੰ ਹੁਣ ਤੱਕ 52 ਕਰੋੜ ਰੁਪਏ ਤੋਂ ਵੱਧ ਦਾ ਮੁਆਵਜ਼ਾ ਦਿੱਤਾ ਜਾ ਚੁੱਕਿਆ ਹੈ। ਗਾਂ ਮੱਝ ਦੇ ਨੁਕਸਾਨ ਤੇ 40,000 ਰੁਪਏ ਪ੍ਰਤੀ ਪਸ਼ੂ ਦੀ ਮਦਦ ਦਿੱਤੀ ਗਈ ਹੈ। ਉਹਨਾਂ ਦੱਸਿਆ ਕਿ ਅਜਿਹੇ ਦਾਨੀ ਸੱਜਣ ਅਤੇ ਸੇਵਾ ਭਾਵਨਾ ਨਾਲ ਕੰਮ ਕਰਨ ਵਾਲੇ ਲੋਕਾਂ ਕਰਕੇ ਹੀ ਸਮਾਜ ਅੱਗੇ ਵਧਦਾ ਹੈ, ਜੋ ਲੋਕਾਂ ਦੀ ਮਦਦ ਕਰਦੇ ਨੇ। ਧਾਲੀਵਾਲ ਨੇ ਪੰਜਾਬ ਵਿੱਚ ਆਏ ਹੜ੍ਹਾਂ ਦੌਰਾਨ ਹੋਏ ਭਿਆਨਕ ਦ੍ਰਿਸ਼ਾਂ ਨੂੰ ਯਾਦ ਕੀਤਾ। ਦੱਸ ਦਈਏ ਕਿ ਮਿਸ਼ਨ Chardikla ਦੇ ਤਹਿਤ ਅਜਨਾਲਾ ਅਤੇ ਰਮਦਾਸ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਰਹਿੰਦੇ ਪੀੜਤ ਪਰਿਵਾਰਾਂ ਨੂੰ ਤਕਰੀਬਨ 23 ਗਊਆਂ ਅੱਜ ਦਾਨ ਕੀਤੀਆਂ ਗਈਆਂ, ਤਾਂ ਜੋ ਪ੍ਰਭਾਵਿਤ ਪਰਿਵਾਰ ਮੁੜ ਆਪਣੇ ਪੈਰਾਂ ਤੇ ਖੜੇ ਹੋ ਸਕਣ। ਧਾਲੀਵਾਲ ਨੇ ਇਸ ਉਪਰਾਲੇ ਲਈ ਸੰਸਥਾ ਦੇ ਆਗੂ ਰਾਕੇਸ਼ ਹਾਂਡਾ ਦਾ ਧੰਨਵਾਦ ਕੀਤਾ ਹੈ। ਇਸ ਮੌਕੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਵੀ ਮੌਜੂਦ ਰਹੇ।
ਦੇਖੋ, ਇਹ ਕੋਈ ਫਾਰਮੈਲਿਟੀ ਨਹੀਂ ਪਾਈ ਕਿਸੇ ਨੇ। ਮੈਂ ਤੁਹਾਨੂੰ ਦੱਸਦਾ, ਕੱਲ ਮੈਂ ਉਸ ਲੜਕੀ ਨੂੰ ਮਿਲਣ ਗਿਆ ਸੀਗਾ ਦਰਿਆ ਮੂਸਾ ਦੇ ਵਿੱਚ, ਜਿਹੜੀ ਲੜਕੀ 28 ਤਰੀਕ ਨੂੰ ਜਦੋਂ ਪਾਣੀ ਆਇਆ, ਬਹੁਤ ਪਾਣੀ ਸੀਗਾ, ਤੇ 29 ਤਰੀਕ ਨੂੰ ਉਹ ਲੜਕੀ ਦੇ ਬੇਬੀ ਹੋਣ ਵਾਲਾ ਸੀਗਾ, ਬੱਚਾ ਹੋਣ ਵਾਲਾ ਸੀਗਾ, ਤੇ ਰਾਤ ਉਹਨੂੰ ਵਿਚਾਰੀ ਨੂੰ 12 ਵਜੇ ਪ੍ਰੋਬਲਮ ਆ ਗਈ। ਉਹਨੇ ਕਾਲ ਕੀਤੀ, ਮੈਨੂੰ ਕੀਤੀ ਕਾਲ ਔਰ ਡੀਸੀ ਸਾਹਿਬ ਨੂੰ ਕਾਲ ਕੀਤੀ, ਸਾਕਸ਼ੀ ਨੂੰ। ਅਸੀਂ ਰਾਤ ਫੌਜ ਲਾ ਕੇ ਕਰਨਲ ਸਾਹਿਬ ਨੂੰ ਕਿਹਾ ਕਿ ਜਿੱਦਾਂ ਮਰਜ਼ੀ ਕੱਢ ਕੇ ਲਈਏ, ਪਾਣੀ ਬਹੁਤ ਜ਼ਿਆਦਾ ਸੀਗਾ। ਤੇ ਇੱਕ ਵਾਰ ਮਤਲਬ ਭੇਜੀ ਫੌਜ ਤੇ ਮਲਕਪੁਰ ਤੋਂ ਵਾਪਸ ਆ ਕੇ ਕਹਿੰਦੇ ਜੀ ਪਾਣੀ ਇੰਨਾ ਜ਼ਿਆਦਾ ਵੀ ਅੱਗੇ ਜਾਇਆ ਨਹੀਂ ਜਾਂਦਾ। ਰਾਤ 12 ਵਜੇ ਅਸੀਂ ਆਪਰੇਸ਼ਨ ਸ਼ੁਰੂ ਕੀਤਾ ਤੇ ਸਵੇਰੇ ਕਰੀਬ 6:30 6:45 ਵਜੇ ਸਾਡੀ ਫੌਜ ਦੇ ਜਵਾਨ ਤੇ ਸਾਡਾ ਇੱਕ ਸਰਦਾਰ ਪਿੰਡ ਹੈ, ਸਾਡੇ ਉੱਥੇ ਵਲੰਟੀਅਰ ਸੀਗੇ ਨਾਲ, ਉਹ ਫੌਜ ਦੇ ਨਾਲ ਆਏ ਸੀ ਕਿਉਂਕਿ ਫੌਜ ਨੂੰ ਰਸਤਿਆਂ ਦਾ ਪਤਾ ਨਹੀਂ ਲੱਗਦਾ। ਤੇ 6:45 ਵਜੇ ਉਸ ਕੁੜੀ ਨੂੰ ਵਿਚਾਰੀ ਨੂੰ ਅਸੀਂ ਕੱਢ ਕੇ ਲਿਆਂਦਾ, ਕੱਢ ਕੇ ਲਿਆ ਕੇ ਹਸਪਤਾਲ ਦਾਖਲ ਕਰਾਇਆ ਤੇ ਉਸ ਦਿਨ ਸ਼ਾਮ ਉਹਦੇ ਘਰ ਬੇਟੇ ਨੇ ਜਨਮ ਲਿਆ। ਔਰ ਮੈਂ ਕੱਲ ਦਰੀਏ ਮੂਸੇ ਗਿਆ ਤੇ ਮੈਂ ਉਹਨਾਂ ਨੂੰ ਦੋਵਾਂ ਮਾਂ ਪੁੱਤਾਂ ਨੂੰ ਮਿਲ ਕੇ ਆਇਆ ਔਰ ਮੈਨੂੰ ਉਹ ਦਿਨ ਯਾਦ ਆ ਗਏ ਕਿ ਉੱਥੇ 10-10 ਫੁੱਟ ਪਾਣੀ ਸੀਗਾ, ਕਿੱਦਾਂ ਇੱਥੋਂ ਕੱਢ ਕੇ ਖੜਿਆ ਸੀਗਾ ਲੜਕੀ ਨੂੰ ਵਿਚਾਰੀ ਨੂੰ। ਮਤਲਬ ਬਹੁਤ ਸਾਡੇ ਫੌਜ ਦੇ ਬੰਦਿਆਂ ਨੇ ਇੰਨਾ ਕੰਮ ਕੀਤਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਔਰ ਇੰਨਾ ਰਿਸਕੀ ਕੰਮ ਸੀ ਨਾ, ਹੁਣ ਤੇ ਤੁਹਾਨੂੰ ਨਹੀਂ ਲੱਗੂਗਾ, ਪਰ ਉਸ ਸਮੇਂ ਪਾਣੀ ਕਿੰਨਾ ਤੇਜ਼ ਸੀ ਤੇ ਪਾਣੀ ਕਿੰਨਾ ਸੀਗਾ, ਇਹ ਮੇਰੇ ਨਾਲ ਆਈ ਵਿਟਨੈਸ ADC ਸਾਹਿਬ ਬੈਠੇ ਆ, ਗੁਪਤਾ ਸਾਹਿਬ, ਜਾਂ SDM ਨਾਲ ਬੈਠਾ, ਸਾਕਸ਼ੀ ਦਾ ਇਸ ਵੇਲੇ ਵਿੱਚ ਨਹੀਂ, ਮਨਜਿੰਦਰ ਵੀ ਬਦਲ ਗਿਆ। ਪਤਾ ਨਹੀਂ ਲੱਗਦਾ ਕਿ ਸ਼ਾਮ ਨੂੰ ਘਰ ਵਾਪਸ ਜਾਵਾਂਗੇ ਕਿ ਨਹੀਂ ਜਾਵਾਂਗੇ, ਇੰਨਾ ਰਿਸਕ ਵਾਲਾ ਕੰਮ ਸੀਗਾ। ਪਰ ਅਸੀਂ ਕੀਤਾ, ਬਾਬਾ ਬੁੱਢਾ ਸਾਹਿਬ ਜੀ ਦੀ ਕਿਰਪਾ ਸੀ, ਅਸੀਂ ਕੰਮ ਕੀਤਾ, ਆਪਣੇ ਲੋਕਾਂ ਦੀ ਮਦਦ ਕੀਤੀ। ਸਾਡੀ ਡਿਊਟੀ ਸੀ ਮਦਦ ਕਰਨੀ, ਕੋਈ ਵਿਲੱਖਣ ਕੰਮ ਨਹੀਂ ਕੀਤਾ। ਸਾਡੀ ਡਿਊਟੀ ਆ, ਲੋਕਾਂ ਨੇ ਚੁਣਿਆ ਵੀ ਆ, ਵੈਸੇ ਵੀ ਅਸੀਂ ਇਨਸਾਨ ਆ, ਪੰਜਾਬੀ ਆ, ਸਿੱਖ ਆ, ਜਿਸ ਧਰਮ ਦੇ ਨਾਲ ਅਸੀਂ ਰਿਲੇਟਡ ਆ, ਸਾਨੂੰ ਤਾਂ ਸਾਡਾ ਧਰਮ ਸਿਖਾਉਂਦਾ ਕਿ ਕਿੱਦਾਂ ਮਤਲਬ ਔਖੇ ਟਾਈਮ ਤੇ ਲੋਕਾਂ ਦੀ ਬਾਂਹ ਫੜਨੀ ਹੈ। ਡਾਕਟਰ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਪਹਿਲੀਆਂ ਸਰਕਾਰਾਂ ਹੁੰਦੀਆਂ ਸੀਗੀਆਂ, ਜਦੋਂ ਕਿਤੇ ਹਾਂਡਾ ਸਾਹਿਬ ਵੱਲ ਆ ਜਾਂਦਾ ਸੀ, ਹੜ੍ਹ ਆ ਜਾਂਦਾ ਸੀਗਾ ਤੇ 2-2 ਸਾਲ ਲੱਗ ਜਾਂਦੇ, ਲੋਕਾਂ ਨੂੰ ਮੁਆਵਜ਼ਾ ਨਹੀਂ ਮਿਲਦਾ। ਔਰ 4 ਮਹੀਨਿਆਂ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਨੇ ਸਭ ਲੋਕਾਂ ਨੂੰ ਮੁਆਵਜ਼ਾ ਦਿੱਤਾ। ਕੱਲ ਅਸੀਂ ਅਜਨਾਲੇ ਦੀ ਅਫਸਰਾਂ ਦੀ ਮੈਂ ਮੀਟਿੰਗ ਕੀਤੀ, ਥੋੜੇ ਸਾਡੇ ਕੇਸ ਰਹਿ ਗਏ। ਬਾਕੀ ਦੇਖੋ ਤੁਸੀਂ, ਅਸੀਂ ਡਾਕਟਰ ਸਾਹਿਬ 52 ਕਰੋੜ ਰੁਪਈਆ ਵੰਡਤਾ, 52 ਕਰੋੜ ਰੁਪਈਆ ਅਜਨਾਲੇ 'ਚ ਹੁਣ ਤੱਕ ਮਤਲਬ ਵੰਡਤਾ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਜਿਹੜਾ ਮਾਨ ਸਾਹਿਬ ਨੇ ਭੇਜਿਆ ਸੀਗਾ। ਥੋੜਾ ਬਾਕੀ ਰਹਿ ਗਿਆ, ਉਹ ਵੀ ਅਸੀਂ ਦੇ ਰਹੇ ਹਾਂ, ਉਹ ਵੀ ਜਲਦੀ। ਕੱਲ ਮੈਂ ਡਿਊਟੀ ਲਾ ਕੇ ਮੈਂ ਕਿਹਾ ਸਾਰੇ ਜਾਣੇ ਆਪਾਂ ਰਲ ਕੇ ਜਲਦੀ ਜਲਦੀ ਲੋਕਾਂ ਨੂੰ ਦੇ। ਮਤਲਬ ਪਹਿਲੀ ਵਾਰ ਹੋਇਆ ਕਿ ਕਿਸੇ ਸਰਕਾਰ ਨੇ ਮੁਆਵਜ਼ਾ 20,000 ਰੁਪਈਆ ਏਕੜ ਦਾ, ਇੱਕ ਮਕਾਨ ਢੱਠੇ ਦਾ 1,20,000 ਰੁਪਈਆ, ਜਿਸ ਮਕਾਨ ਨੂੰ ਤੇੜ ਆ ਗਈ ਉਹਨੂੰ 40,000 ਰੁਪਈਆ, ਜਿਹੜੀ ਕੋਈ ਗਾਂ ਮੱਝ ਕਿਸੇ ਦੀ ਰੁੜ ਗਈ ਉਹਨੂੰ 40,000 ਰੁਪਈਆ ਦਿੱਤਾ। ਇੰਨਾ ਪੈਸਾ ਦਿੱਤਾ ਸਰਕਾਰ ਨੇ, ਦੁਬਾਰਾ ਪੈਰਾਂ ਤੇ ਖੜੇ ਕਰ ਲਈ ਆਪਣੇ ਲੋਕਾਂ ਨੂੰ। ਔਰ ਮੈਂ ਦੇਖਿਆ ਕਿ ਸਹਿਸਾ ਦੇ ਲੋਕ ਆਪਣੀ ਨਾਰਮਲ ਜ਼ਿੰਦਗੀ ਵੱਲ ਜਿਹੜੇ ਪਰਤ ਰਹੇ ਆ। ਔਰ ਇਦਾਂ ਦੇ ਦਾਨੀ ਸੱਜਣ, ਮੈਂ ਬਾਕੀ ਇਹਦਾ ਦਾਨੀ ਸੱਜਣਾ ਦਾ ਸਰ, ਕੱਲ ਜਦੋਂ ਮੈਂ ਘਰ ਗਿਆ ਤੇ ਮੇਰਾ ਮੁੰਡਾ ਕਹਿੰਦਾ, ਗੇਟ ਵਾਲਾ ਕਹਿੰਦਾ ਜੀ ਇੱਕ ਬੰਦੇ ਆਏ ਸੀ, ਉਹ ਇੱਕ ਗੱਡੀ ਲਿਆਏ ਛੋਟੀ ਮਹਿੰਦਰਾ ਦੀ, ਤੇ ਕਹਿੰਦੇ ਜੀ ਕੰਬਲ ਲਾਹ ਗਏ, ਉਹ 200, 250 ਤੇ 400 ਕੰਬਲ ਜਿਹੜਾ ਉਹ ਕੰਬਲ ਲਾਹ ਗਏ ਤੇ ਨਾਲ ਕੁਝ ਬਿਸਤਰੇ ਲਾਹ ਕੇ ਗਏ ਹੜ੍ਹ ਪੀੜਤਾਂ ਲਈ। ਮੈਂ ਕਿਹਾ ਕੌਣ ਸੀਗੇ? ਕਹਿੰਦੇ ਪਤਾ ਨਹੀਂ ਜੀ। ਮੁੜ ਕੇ ਮੈਨੂੰ ਇੱਕ ਮੁੰਡਾ ਕਹਿੰਦਾ ਜੀ ਉਹਨਾਂ ਚੋਂ ਤਲਬੀਰ ਗਿੱਲ ਦਾ ਨਾਂ ਲੈਂਦੇ ਸਾਡੇ ਮਜੀਠੇ ਹਲਕੇ ਦੇ ਇੰਚਾਰਜ। ਫਿਰ ਮੈਂ ਤਲਬੀਰ ਨੂੰ ਕਾਲ ਕੀਤੀ, ਮੈਂ ਕਿਹਾ ਯਾਰ ਸਮਾਨ ਤੂੰ ਭੇਜਿਆ? ਉਹ ਕਹਿੰਦਾ ਮੈਂ ਇਕੱਠਾ ਕੀਤਾ ਸੀਗਾ ਹੜ੍ਹ ਪੀੜਤਾਂ ਵਾਸਤੇ, ਤੇ ਮੈਂ ਕਿਹਾ ਵੀ ਸਾਨੂੰ ਹੁਣ ਪਤਾ ਨਹੀਂ ਲੱਗਣਾ ਕਿੱਥੇ ਦੇਣਾ, ਤੇ ਮੈਂ ਬੰਦਿਆਂ ਨੂੰ ਕਿਹਾ ਧਾਲੀਵਾਲ ਸਾਹਿਬ ਨੂੰ ਦੇ ਕੇ ਆਓ, ਤੇ ਉਹ ਦੇ ਕੇ। ਮਤਲਬ ਏਦਾਂ ਲੋਕ ਕਰਦੇ। ਬਸ 4 ਮਹੀਨੇ ਹੋ ਗਏ ਡਾਕਟਰ ਸਾਹਿਬ, ਦੇਖੋ ਮੇਰਾ ਖਿਆਲ ਉਹ ਘੱਟੋ ਘੱਟ ਨਹੀਂ ਤੇ 2-3 ਹਜ਼ਾਰ ਕੰਬਲ ਹੋਣਾ, ਕੋਈ ਦਰੀਆਂ ਖੇਸ ਉਹ ਹੁਣ ਅਸੀਂ ਵੰਡਾਂਗੇ। ਮਤਲਬ ਇੰਨੇ ਦਾਨੀ ਸੱਜਣ ਸਾਡੇ ਯਾਰ, ਇੰਨੀ ਲੋਕਾਂ ਨੇ ਮਦਦ ਕੀਤੀ ਹੈ। ਹਾਂਡਾ ਸਾਹਿਬ ਤੁਹਾਨੂੰ ਸਲੂਟ ਹੈ, ਤੁਹਾਡੀ ਟੀਮ ਨੂੰ ਸਲੂਟ ਹੈ ਸਰ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ, ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।